ਦੁੱਧ ਪੀਨੇ ਰਕਾਨੇ ਪੂਰੀ ਮੱਝ ਦਾ, ਨਾਲੇ ਖਾਈ ਦੇ ਬਦਾਮ ਲੱਭ ਭਰ ਕੇ, ਇੱਕ ਵਾਰੀ ਗੋਡਰੀ ਲਵਾ ਕੇ ਛੱਡੀ ਦੀ, ਉਹ ਜਿਹੜਾ ਸਾਡੀਆਂ ਅੱਖਾਂ ਦੇ ਵਿੱਚ ਰੜ ਕੇ ਟੰਗੀ ਪਾਉਣ ਦੀ ਕੋਸ਼ਿਸ਼ ਕਰਦਾ ਹੋਇਆ।
ਰੜ ਕੇ
ਵੇਖਦੇ ਕਿ ਕੌਣ ਜਿੱਤਦਾ, ਕੌਣ ਹਾਰਦਾ।
ਬੱਲੇ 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 ਬੱਲੇ
ਜੀ ਦਿਓ ਆਸ਼ੀਰਵਾਦ ਇਹਨਾਂ ਮੱਲਾਂ ਨੂੰ। ਅੱਜ ਕਿਹਦੇ ਸਿਰ ਤੇ ਤਾਜ ਸਜਦਾ, ਕਿਹਨੂੰ ਅੱਜ ਪਟਕੇ ਦੀ kushti ਦਾ ਪਹਿਲਾ ਇਨਾਮ ਮਿਲਦਾ ਜੇਤੂ ਨੂੰ, ਕੌਣ ਜਿੱਤਦਾ, ਇਸ ਸਮੇਂ ਦੀਆਂ ਬਾਤਾਂ।
ਲੁੱਟਣਗੇ ਅੱਜ mela, ਐਨ ਗੱਲਾਂ ਬਾਤਾਂ ਟਿਕਾਣੇ। ਪ੍ਰਧਾਨ ਸਾਹਿਬ ਹੁਣ ਬਹਿ ਕੇ ਵੇਖੋ ਨਜ਼ਾਰਾ ਕਰ ਲਿਓ ਜੀ।
ਬੱਲੇ ਬੱਲੇ,
ਬਾਈ
ਇਹ kushti ਵੇਖਣ ਵਾਲੀ ਆ ਬਈ। ਪਹਿਲਵਾਨ ਤੇ ਇੱਕ ਕੈਮਰੇ ਵਾਲਾ ਨਾਲ ਵੇਖਿਓ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਇਸ ਟਾਈਮ ਦੋ ਚੋਟੀ ਦੇ ਮੱਲ ਕਿ ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ, ਦਾਨਾ ਖਾਕ ਮੇਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਇਹ ਬੰਦੇ ਉਹ ਨੇ, ਇਹ ਪਹਿਲਵਾਨ ਉਹ ਨੇ ਜਿਨ੍ਹਾਂ ਨੇ ਹਸਤੀ ਮਿਟਾਈ ਆ kushti ਵਿੱਚ, ਫੇਰ ਇੱਥੇ ਤੱਕ ਪੁੱਜੇ ਨੇ। ਉਹ ਜਾਡਲੇ ਪਿੰਡ ਵਿੱਚ ਡਾਇਰੈਕਟ ਘੁਲੂਆ ਜਿਹੜਾ ਅੱਜ ਦੀ ਇਸ kushti ਵਿੱਚ ਜੇਤੂ ਰਿਹਾ, ਰੁਸਤਮ ਹਿੰਦ kushti ਵਿੱਚ ਉਹ ਡਾਇਰੈਕਟ ਘੁਲੂਆ 11 ਦਾ।
ਜਿਹੜੀ ਆਹ ਲੌਸਮੈਂਟ ਹੋਈ ਆ, ਇਹ ਸਾਡੇ ਸੋਨੂ ਪਹਿਲਵਾਨ ਨੇ ਕਰਾਈ ਆ। ਇਹ ਲੌਸਮੈਂਟ ਸਾਡਾ ਵੱਡਾ ਭਰਾ ਆ ਸੋਨੂ ਪਹਿਲਵਾਨ ਲੁਧਿਆਣੇ ਵਾਲੇ ਨੇ ਲੋਕਾਂ ਦੇ ਕੰਨ ਖੜੇ ਕਰ ਦਿੱਤੇ ਆ। ਪੱਟੀ ਵਾਲਿਆ ਕਰ ਲਾ ਬਾਬੇ ਨੂੰ ਯਾਦ, ਰੋਸ਼ਨ ਕਰ ਲਾ ਸਤਿਗੁਰ ਨੂੰ ਯਾਦ। ਅੱਜ ਜਿਹੜਾ ਮੱਲ ਜਿੱਤੂ ਉਹ ਨੰਬਰਾਂ ਵਿੱਚ ਚੱਲ ਜਾਊਗਾ।
ਬਰਾਬਰ ਦਾ ਜੋੜ, ਬਰਾਬਰ ਦੀਆਂ ਮਿਹਨਤਾਂ, ਬਰਾਬਰ ਦੀਆਂ ਤਾਕਤਾਂ। ਇੱਕ ਪਾਸੇ ਰੌਸ਼ਨ, ਇੱਕ ਪਾਸੇ Jassa Patti ਟੰਗੀ ਪਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਵੇਖਦੇ ਕਿ ਕੌਣ ਜਿੱਤਦਾ, ਕੌਣ ਹਾਰਦਾ।
ਦੇ ਭੇੜ ਜੇ ਵੇਖਣੇ ਤੇ ਬਾਜੋ ਹੁਣ ਲੈਣ ਛੱਡ ਕੇ। ਇਹ
ਦੁੱਧ ਪੀਨੇ ਰਕਾਨੇ ਪੂਰੀ ਮੱਝ ਦਾ, ਨਾਲੇ ਖਾਈ ਦੇ ਬਦਾਮ ਲੱਭ ਭਰ ਕੇ, ਇੱਕ ਵਾਰੀ ਗੋਡਰੀ ਲਵਾ ਕੇ ਛੱਡੀ ਦੀ, ਉਹ ਜਿਹੜਾ ਸਾਡੀਆਂ ਅੱਖਾਂ ਦੇ ਵਿੱਚ ਰੜ ਕੇ, ਅੱਖਾਂ ਦੇ ਵਿੱਚ ਰੜ ਘੁਲਦੇ ਵਈ ਵੇਖੇ ਵਈ ਵੇਖੇ ਵਿੱਚ ਖਾੜਿਆਂ ਜਾ ਕੇ ਕੋਸ਼ਿਸ਼ ਕਰਦਾ ਹੋਇਆ।
ਰੜ ਕੇ, ਜਿਹੜਾ ਸਾਡੀਆਂ ਅੱਖਾਂ ਦੇ ਵਿੱਚ ਰੜ ਕੇ
ਹਿੰਮਤ, ਹੌਸਲਾ, ਵਾਹ ਵਾਹ, ਹਿੰਮਤ ਤੇ ਹੌਸਲੇ ਦੇ ਮਿਲਾਪ ਨੂੰ ਕਿਸਮਤ ਕਹਿੰਦੇ ਆ। ਦੇਖੋ ਅੱਜ ਕਿਸਮਤ ਕਿਹਦੇ ਤੇ ਮਿਹਰਬਾਨ ਹੁੰਦੀ ਹੈ, ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ।
ਕਿਆ ਬਾਤ ਆ। ਇਹ ਭਾਗਾਂ ਵਾਲੀਆਂ ਮਾਵਾਂ ਦੇ ਪੁੱਤ ਘੁਲਦੇ ਆ, ਭਾਗਾਂ ਵਾਲੀਆਂ ਭੈਣਾਂ ਦੇ ਭਰਾ ਘੁਲਦੇ ਆ, ਭਾਗਾਂ ਵਾਲਿਆਂ ਦੇ ਯਾਰ ਘੁਲਦੇ ਆ। ਇੱਧਰ ਕਹਿੰਦੇ ਭਾਨਾ ਉਸਤਾਦ ਵੀ ਪੱਟੀ ਵਾਲੇ ਜੱਸੇ ਵੱਲ ਨੂੰ ਟੇਢਾ ਟੇਢਾ ਵੇਖਦਾ। ਭਾਨਾ ਉਸਤਾਦ ਆਉਦਾ ਕਹਿੰਦੇ ਚੇਲਾ ਲੁੱਟੂ mela. ਆ ਜਾਓ ਉਸਤਾਦ ਜੀ ਵਿੱਚ ਆ ਜਾਓ, ਭਲਵਾਨ ਜੀ, ਉਹ ਭਲਵਾਨ ਜੀ ਵਿੱਚ ਆ ਜਾਓ ਇੱਕ ਵਾਰੀ।
ਤੇ ਆਪੇ ਹੀ ਲੈ ਆਉਣਾ ਵਿੱਚ, ਪਰਵਾਹ ਨਾ ਕਰ।
ਨਿਸਰੀ ਹੋਈ ਡਾਲੀ ਨਾਲ ਅਦਾਵਾਂ ਝੂਮਣ ਵਾਲੀ, ਵਾਹ ਜਵਾਨੀ ਵਾਹ। ਤੇ ਧਰ ਲਿਆ ਗੋਡਾ ਤੇ ਵੇਖੋ ਲਾਉਂਦੇ ਨੇ ਇੱਕ ਮੋਢਾ ਜਾਂ ਦੋਵੇਂ ਮੋਢੇ ਤੇ ਬਾਤਾਂ ਸਮੇਂ ਦੀਆਂ। ਇਸ ਟਾਈਮ Jassa Patti ਉੱਪਰਲੇ ਪਾਸੇ।
ਉਧਰ ਕਹਿੰਦੇ ਚਾਚਾ ਤੇ ਦੂਏ ਬੰਨੇ ਕਿੱਲਗੜ੍ਹ ਵਾਲਾ ਵੀ ਫਿਲਮਾਂ ਦੇ ਵਿੱਚ ਸਿਰਾ ਕਰਾਉਂਦਾ ਆ। ਭਾਨੇ ਉਸਤਾਦ ਦਾ ਪੱਠਾ, ਭਾਨੇ ਉਸਤਾਦ ਦਾ ਚੇਲਾ ਤੇ ਲੁੱਟੂ ਚਾਚਾ ਇੱਥੇ mela, ਤਾੜੀ ਮਾਰ ਦਿਓ।
ਵਾਹ ਬਈ, ਅਜ਼ਮਾਇਸ਼ ਦੀ ਘੜੀ, ਇਮਤਿਹਾਨ ਦੀ ਘੜੀ। ਦਿਲਾ ਬਹੁਤ ਚੰਗਾ ਏ ਤੇ ਫੇਰ ਕੀ ਏ, ਇੱਥੇ ਲੋਕ ਅਜ਼ਮਾ ਕੇ ਵੇਖਦੇ ਨੇ। ਦੀਦੇ ਕੁਦਰਤ ਦੇ ਫੁੱਲਾਂ ਦੀ ਆਬਰੂ ਨੂੰ ਕੰਡਿਆਂ ਵਿੱਚ ਉਲਝਾ ਕੇ ਵੇਖਦੇ ਨੇ। ਸ਼ਾਹੀ ਸਿੱਕਾ ਹੋਵੇ ਤਾਂ ਬੇਸ਼ੱਕ ਹੋਵੇ, ਤਾਂ ਵੀ ਲੋਕ ਅਜ਼ਮਾ ਕੇ ਵੇਖਦੇ ਨੇ। ਉਹ ਕਹਿੰਦਾ ਝੁੱਕ ਕੇ ਮਿਲਣ ਵਾਲੇ ਅਕਸਰ ਵੇਖਿਆ ਹੀ ਸਭ ਕੁਝ ਅੱਖ ਬਚਾ ਕੇ ਵੇਖਦੇ ਨੇ। ਸੋ ਅੱਖਾਂ ਤਰਸ ਗਈਆਂ ਬਈ ਜੱਸੇ ਪੱਟੀ ਦੀ ਅੱਜ kushti ਰੌਸ਼ਨ ਦੇ ਨਾਲ, ਦੋਵੇਂ ਮੱਲ ਇੱਕੋ ਜਿਹੇ। ਖਿਡਾਰੀ ਜਿੱਤ ਵੀ ਜਾਂਦੇ ਨੇ ਕਿ ਖਿਡਾਰੀ ਹਾਰ ਵੀ ਜਾਂਦੇ ਨੇ।
ਕਿਆ ਬਾਤਾਂ, ਖਿਡਾਰੀ ਹਾਰ ਵੀ ਜਾਂਦੇ ਨੇ ਤੇ ਖਿਡਾਰੀ ਜਿੱਤ ਵੀ ਜਾਂਦੇ ਨੇ।
ਬੁਜ਼ਦਿਲ ਨਾਲੋਂ ਫਿਰ ਵੀ ਚੰਗਾ।
ਪੱਟੀ।
ਵਾਹ ਜੀ ਵਾਹ। ਇਸ ਟਾਈਮ kushti ਐਨ ਪਹਿਲਾਂ ਡੇਂਜਰ ਜ਼ੋਨ ਚ ਗਈ ਸੀ, ਪਰ ਉੱਥੋਂ ਵਾਪਸੀ ਕੀਤੀ ਹੈ, ਥੋੜੀ ਸੱਟ ਮਹਿਸੂਸ ਕੀਤੀ ਹੈ ਤੇ ਹੁਣ ਇੱਕ ਵਾਰ ਫਿਰ ਤੋਂ Jassa Patti ਉਸੇ ਇਰਾਦੇ ਨਾਲ, ਉਸੇ ਹੌਸਲੇ ਨਾਲ, ਉਸੇ ਕੋਸ਼ਿਸ਼ ਨਾਲ ਇੱਕ ਵਾਰ ਫਿਰ ਤੋਂ ਪੂਰਾ ਉਠਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਕਹਿੰਦੇ ਹੁੰਦੇ ਆ ਵੀ ਜਦੋਂ ਦੂਜੇ ਦੀ ਧੌਣ ਤੇ ਗੋਡਾ ਰੱਖਿਆ ਹੋਵੇ ਮੱਖਣਾ, ਉਦੋਂ ਬਹੁਤ ਚੰਗਾ ਲੱਗਦਾ ਹੈ, ਪਰ ਜਦੋਂ ਉਹੀ ਗੋਡਾ ਆਪਣੀ ਧੌਣ ਤੇ ਆ ਜਾਏ ਤੇ ਚੀਕਾਂ ਨਿਕਲ ਜਾਂਦੀਆਂ, ਚੀਕਾਂ। ਵਾਹ ਬਈ ਵਾਹ,
ਏ ਬੱਲੇ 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 ਬੱਲੇ।
ਬਸ ਹੋ ਗਿਆ,
ਏ ਆ ਭਾਨੇ ਉਸਤਾਦ ਦਾ ਚੇਲਾ ਲੁੱਟੂ mela, ਮਾਰੋ ਇੱਕ ਵਾਰੀ ਤਾੜੀ।
kushti ਹੋ ਗਈ। ਬਾਬੇ ਨੇ ਬਹੁਤ ਵਧੀਆ ਛਿੰਝ ਕਰਾਈ ਆ, ਓਕੇ ਆ।